ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਰ ਜੀ, ਅੱਜ ਤੁਹਾਨੂੰ ਤੋਕੜਾਂ ਗੱਭਣਾਂ ਕਹਿੰਦੇ ਜੋ, ਤੇ ਤੋਕੜਾਂ ਗੱਭਣਾਂ ਦੋ ਤੁਹਾਨੂੰ ਦਿਖਾ ਲਾਂਗੇ ਤੇ ਦੋਵੇਂ ਹੀ ਸਿਰੇ ਦੀਆਂ। ਇੱਕ ਝੋਟੀ ਆ ਜਿਹੜੀ ਆ ਤੋਕੜ ਗੱਭਣ ਆ, ਚੌਥਾ ਮਹੀਨਾ ਲੱਗ ਗਿਆ ਜੀ ਇਹਨੂੰ, ਤੇ 8 ਕਿਲੋ ਦੁੱਧ ਆਪਣੇ ਕੋਲੋਂ ਗਈ ਤਾਜੀ, ਤੇ ਤਾਜੀ ਦੀ ਵੀਡੀਓ ਵੀ ਤੁਹਾਨੂੰ ਮਿਲ ਜੂਗੀ ਆਪਣੇ ਚੈਨਲ ਤੇ ਪਈ। ਤੇ ਬਹੁਤ ਚੰਗੀ ਝੋਟੀ ਤੇ ਪੂਰੇ ਕੱਦ ਕਾਠ ਵਾਲੀ। ਤੇ ਇੱਕ ਆ ਬੂਰੀ ਜੀ, ਬੂਰੀ ਜਿਹੜੀ ਇਹ ਲਗਭਗ 7 ਮਹੀਨਿਆਂ ਦੀ ਗੱਭਣ, ਅੱਠਵਾਂ ਲੱਗ ਚੱਲਿਆ ਤੇ ਦੁੱਧ ਵੀ ਹੈਗਾ ਜੀ ਥੱਲੇ। ਤੇ ਪਹਿਲਾ ਸੂਆ ਝੋਟੀ ਦਾ, ਬਹੁਤ ਚੰਗੀ ਝੋਟੀ ਆ ਜੀ। ਤੇ ਇੱਕ ਆ ਜਿਹੜੀ ਝੋਟੀ ਤਾਜੀ ਸੂਈ ਤੁਹਾਨੂੰ ਵਿਖਾਵਾਂਗੇ ਜੀ, ਜਿਹੜੀ ਅੱਜ ਹੀ ਸੂ ਕੇ ਹਟੀ ਆ ਤੇ ਜੇਰ ਜੂਰ ਮੁਕੰਮਲ ਪਾਤੀ ਆ। ਜਮਾਂ ਨਿੱਕਾ ਨਿੱਕਾ ਸਿੰਗ ਤੇ ਕੱਲਾ ਕੱਲਾ ਥਣ ਤੇ ਲੇਵਾ ਕਰਮਾਂ ਵਾਲੀ ਨੇ ਲਾਇਆ। ਧਾਰਾਂ ਧੂਰਾਂ ਵੀ ਤੁਹਾਨੂੰ ਮਾਰ ਕੇ ਵੀਡੀਓ 'ਚ ਦਿਖਾ ਲਾਂਗੇ। ਇਹ ਵੀ ਕੱਟੀ ਜਿਹੜੀ ਬਹੁਤ ਜ਼ਿਆਦਾ ਚੰਗੀ ਆ ਜੀ। ਤੇ ਤਿੰਨਾਂ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਆ। ਤੇ ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ, Onkar dairy farm ਤੇ ਤੁਹਾਡਾ ਸਵਾਗਤ ਹੈ ਜੀ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ 9779283441, 9779283441। ਤੇ ਮੰਗਲੂ ਜੀ, ਇਹ ਤਾਜੀ ਸੂਈ ਤੋਂ ਸ਼ੁਰੂ ਕਰੀਏ ਕਿ ਤੋਕੜ ਗੱਭਣ ਤੋਂ?
ਮਰਜ਼ੀ।
ਦੱਸੋ ਜੀ, ਤੁਸੀਂ ਦੱਸੋ, ਕਿੱਥੋਂ ਸ਼ੁਰੂ ਕਰੀਏ?
ਤਾਜੀ ਤੋਂ ਕਰ ਲਈਏ।
ਤਾਜੀ ਤੋਂ ਕਰ ਲਈਏ ਮੰਗਲੂ ਜੀ?
ਹਾਂਜੀ।
ਇਹ ਝੋਟੀ ਅੱਜ ਸੁਬਾਹ ਸੂਈ ਆ ਜੀ।
ਅੱਛਾ।
ਤੇ ਜੇਰ ਜੂਰ ਮੁਕੰਮਲ ਪਾ ਤੀ ਜੀ ਤੇ ਕੱਟੀ ਨੂੰ ਜਨਮ ਦਿੱਤਾ ਜੀ। ਆਹ ਵਿਖਾ ਲਓ ਜੀ।
ਠੀਕ ਆ, ਆਹ ਵੇਖੋ।
ਤੇ ਬਹੁਤ ਚੰਗੀ ਝੋਟੀ ਆ ਜੀ।
ਵੇਖੋ ਜੀ ਨਾ।
ਤੇ ਸੀਲ ਸਲੱਗ ਜਿਹੜੀ ਨਹੀਂ ਆ ਕਰਮਾਂ ਵਾਲੀ, ਆ ਵੇਖਿਓ ਜੀ। ਅੱਜ ਸੂਈ ਆ, ਇਹਨੂੰ ਇਹ ਨਹੀਂ ਕਰਮਾਂ ਵਾਲੀ ਨੂੰ, ਆ ਵੇਖੋ, ਜਿੱਦਾਂ ਮਰਜ਼ੀ ਬਹਿ ਜਾਓ। ਵੇਖੋ ਚੋਣ, ਵਿਖਾ ਲਓ ਜੀ ਚੋਣ।
ਠੀਕ ਆ।
ਵਿਖਾ ਲਓ ਫੇਰ ਮਗਰਲੇ ਥਣਾਂ ਦੀ। ਆ ਵੇਖ ਲਓ, ਨਹੀਂ ਤਾਂ ਅੱਜ ਸੂਈ ਮਹੀਂ ਹਿੱਲਦੀਆਂ ਕਿਤੇ। ਆਹ ਵਿਖਾ ਲਓ ਜੀ ਚੋਣ। ਠੀਕ ਹੈ ਜੀ।
ਓਕੇ ਜੀ।
ਤੇ ਇਹਦੇ ਥਣਾਂ ਦਾ ਵਿਰਲ ਵਿਖਾ ਲਓ ਮੰਗਲੂ ਜੀ, ਇੱਥੋਂ ਗੈਪ ਵਿਖਾ ਲਓ ਜੀ।
ਥਣਾਂ ਦਾ ਵਿਰਲ ਵੇਖੋ ਭਾਜੀ।
ਤੇ ਮਗਰੋਂ ਵੀ ਵਿਖਾ ਲਓ ਵਿਰਲ ਤੇ ਸਿੰਗ ਦੀ ਕੁਆਲਿਟੀ ਵਿਖਾ ਲਓ।
ਫੇਸ ਕੁਆਲਿਟੀ ਵੇਖੋ ਜੀ।
ਇਹ ਜਿਹੜੀ ਤਾਜੀ ਝੋਟੀ ਆ ਨਾ, ਇਹਨੇ 12 ਕਿਲੋ ਦੁੱਧ ਦਿੱਤਾ ਵਾ ਤੇ ਆ ਪਹਿਲਣ ਨੇ ਤੇ ਆਪਣੇ ਕੋਲੋਂ ਗਈ ਆ ਜੀ।
ਹਾਂਜੀ। ਪਹਿਲਣ ਨੇ? ਅੱਛਾ।
ਹਾਂਜੀ, ਤੇ ਬਹੁਤ ਚੰਗੀ ਝੋਟੀ ਆ ਤੇ ਐਰਕਾ ਦੁੱਧ ਦੀ ਆਸ ਹੈਗੀ ਆ ਵੀ 14-15 ਕਿਲੋ ਦੁੱਧ ਦੇ ਦੂਗੀ।
ਠੀਕ ਆ।
ਤਿੰਨ ਬੋਰੀਆਂ ਟਰਾਂਸਲੇਸ਼ਨ ਦੀਆਂ ਝੋਟੀ ਨੂੰ ਪਈਆਂ ਜੀ, ਆਪਣੇ ਖਾਸ ਬੰਦਿਆਂ ਤੋਂ ਆਈ ਆ।
ਠੀਕ ਆ।
ਕੁਆਲਿਟੀ ਵੇਖੋ ਜੀ, ਬਹੁਤ ਚੰਗੀ ਕੱਟੀ ਆ ਜੀ। ਵਿਖਾ ਲਓ ਮੰਗਲੂ ਜੀ ਮਗਰ।
ਤੋਰੋ ਜੀ।
ਵਿਖਾ ਲਓ ਲੇਵਾ ਲੂਵਾ, ਬਹੁਤ ਚੰਗੀ ਝੋਟੀ ਆ ਜੀ। ਥੋੜਾ ਦੂਰ ਰੱਖ ਕੇ ਲੇਵਾ ਵਿਖਾ ਲਓ ਐਨ ਪੂਰਾ ਜੀ। ਠੀਕ ਹੈ ਜੀ।
ਮੋੜ ਲਿਓ ਜੀ।
ਇੱਥੇ ਖੜ੍ਹ ਜਾਓ ਤੁਸੀਂ, ਇਹਦਾ ਫੇਸ ਕੁਆਲਿਟੀ ਵਿਖਾ ਲਓ। ਲਓ ਮੰਗਲੂ ਜੀ, ਵਿਖਾ ਲਓ ਫੇਸ ਕੁਆਲਿਟੀ। ਆਹ ਵੇਖੋ ਜੀ, ਨਿੱਕਾ ਨਿੱਕਾ ਸਿੰਗ ਆ। ਤੇ ਵਿਖਾ ਲਓ ਜੀ ਲੇਵਾ ਲੂਵਾ ਕੇ।
ਇਹਦੀ ਕੀਮਤ ਕਿੰਨੀ ਕੇ?
ਕੀਮਤ ਮੰਗਲੂ ਜੀ 14-15 ਕਿਲੋ ਵਾਲੀ ਝੋਟੀ ਆ।
ਅੱਛਾ।
ਤੇ ਜਿੰਨੇ ਦੀ ਕਹੋ ਤੁਸੀਂ ਓਨੇ ਦੀ ਦੇ ਦਿੰਦੇ ਆ।
ਦੱਸ ਦਿਓ ਤੁਸੀਂ।
ਸੀਲ ਸਲਾਗੇ ਬੜੀ, ਵਿਖਾ ਲਓ ਫੇਰ ਇੱਕ ਵਾਰ ਲੇਵਾ ਵਿਖਾ ਲਓ ਜੀ। ਦੇਖੋ ਜੀ, ਨਾੜਾਂ ਨੂੜਾਂ ਵੀ ਆ ਵੇਖੋ ਲੇਵੇ ਤੇ। ਹਾਂ ਹਾਂ, ਆ ਨੇੜੇ ਕਰਕੇ ਫੇਰ ਲੇਵਾ ਦਿਖਾ ਲਓ ਐ।
ਕੀਮਤ ਇਹਦੀ ਦੱਸੋ ਜੀ।
ਠੀਕ ਹੈ ਜੀ, ਕੱਲਾ ਕੱਲਾ ਥਣ ਆ, ਕੋਈ ਭਾਲ ਮਾੜੀ ਮੋਟੀ ਜੀ ਹੋ ਸਕਦੀ ਆ।
ਠੀਕ।
ਸਿੰਗ ਵਿਖਾ ਲਓ ਜੀ, ਆ ਵੇਖੋ ਕੋਕਾ ਹੀ ਲੱਗਾ। ਕਿੰਨੇ ਕੁ ਦੀ ਦੇ ਦਈਏ?
ਅੱਛਾ।
ਦੇ ਦਈਏ ਝੋਟੀ 1.20 ਦੀ?
ਜਾਇਜ਼ ਕਰ ਦੋ।
ਜੋ ਕਹੋ ਛੱਡ ਦਿੰਦੇ ਜੀ। 2000 ਛੱਡ ਦਈਏ,
ਛੱਡ ਦੋ।
ਕੋ ਹੋਰ ਮਾਨਤਾਨ ਕੋਈ ਕਰ ਦਈਏ।
500 ਛੱਡ ਦੋ ਹੋਰ।
500, ਚਲ 1.15 ਦੀ ਜੈਸਨ ਹੋਈ ਹੈ ਜੀ।
ਹਾਂਜੀ। 1.15 ਦੀ।
ਹਾਂ, ਬਹੁਤ ਚੰਗੀ ਝੋਟੀ ਆ, 15 ਕਿਲੋ ਵਾਲੀ ਝੋਟੀ ਆ ਜੀ।
ਠੀਕ ਆ।
ਅੱਜ ਹੀ ਸੂਈ ਆ, ਬਹੁਤ ਚੰਗੀ ਆ ਕੱਟੀ ਜੀ। ਤੇ ਆ ਜਿਹੜੀ ਝੋਟੀ ਆ, ਇਹ ਪਹਿਲਾ ਪਹਿਲਾ ਸੂਆ ਜੀ।
ਠੀਕ ਆ।
ਤੇ ਬੂਰੀ ਕਹਿੰਦੇ ਆ, ਬੂਰੀ ਆ ਗਈ ਜੀ, ਅਸਲ ਬੂਰੀ। ਤੇ ਥਣ ਲੇਵਾ ਮੰਗਲੂ ਜੀ ਇਹਦਾ ਵੀ ਦਿਖਾ ਲਿਓ ਇੱਕ ਵਾਰ, ਕੱਲਾ ਕੱਲਾ ਥਣ ਲੱਗਾ ਜੀ।
ਠੀਕ ਆ।
ਆ ਵਿਖਾ ਲਓ ਜੀ ਮਗਰ ਕਰਕੇ, ਵਿਖਾ ਲਓ ਮਾੜਾ ਜਿਹਾ ਵਿਖਾ ਲਓ।
ਹੁਣ ਤੇ ਕੱਲਾ ਕੱਲਾ ਲੱਗਾ ਕਰਮਾਂ ਵਾਲੀ ਨੂੰ।
ਤੇ ਸਿੰਗ ਸੁੰਗ ਬਹੁਤ ਚੰਗਾ। ਇਹ ਕਰਮਾਂ ਵਾਲੀ 7 ਮਹੀਨਿਆਂ ਦੀ ਗੱਭਣ ਆ, 8ਵਾਂ ਮਹੀਨਾ ਲੱਗ ਗਿਆ ਜੀ।
ਠੀਕ ਆ।
ਤੇ 3 ਕਿਲੋ 3.5 ਕਿਲੋ ਦੁੱਧ ਅੱਠੀ ਪੈਰੀ ਚੋਂਦੇ ਆ ਸ਼ਾਮ ਦੇ ਟਾਈਮ।
ਅੱਛਾ।
ਤੇ ਸੀਲ ਸਲਾਗਿਆ ਪਹਾੜੇ ਤੇ ਮਿਲਦੀ ਆ।
ਠੀਕ ਆ।
ਵੇਖੋ ਜੀ,
ਫੇਸ ਕੁਆਲਿਟੀ ਵੇਖੋ।
ਤੇ ਬਹੁਤ ਚੰਗੀ ਝੋਟੀ ਆ ਜੀ, ਜਿੰਨੀ ਕਹਿ ਦਈਏ ਉਨੀ ਚੰਗੀ ਆ। ਜਿਹੜੀ ਇੰਨੇ ਲੰਮੇ ਟਾਈਮ 'ਚ ਦੁੱਧ ਦੇਣ ਡਈ ਆ, ਕਰਤੂਤ ਵਾਲੀ ਆ ਤਾਂ ਦੁੱਧ ਦੇਣ ਡਈ ਇੰਨੇ ਲੰਮੇ ਟਾਈਮ 'ਚ।
ਸਹੀ ਗੱਲ ਹੈ।
ਤੇ ਹੋਊਗੀ ਵੀ ਦੰਦਾਂ 'ਚ ਹੀ, ਛੇਕ ਦੇ ਦੰਦ ਕੱਢਣ ਡਈ ਆ ਜੀ।
ਛਿੱਗ ਦੇ ਕੱਢਣ ਡਈ ਅਜੇ।
ਤੇ ਵਿਖਾ ਲਓ ਜੀ ਲੇਵਾ ਲੂਆ ਇਹਦਾ ਕਰਮਾਂ ਵਾਲੀ ਦਾ, ਪਹਿਲਾ ਸੂਆ ਜੀ ਇਹਦਾ।
ਅੱਛਾ।
ਹਾਂਜੀ, ਲੇਵਾ ਲੂਆ ਦਿਖਾ ਲਓ। ਤੇ ਸੱਜਰਾਂ ਵਾਂਗੂ ਲੇਵਾ, ਜਦੋਂ ਸੱਜਰ ਹੋਊਗੀ ਨਾ ਪੂਰਾ ਲੇਵਾ ਮਾਰੂਗੀ।
ਹਾਂਜੀ।
3 ਮਹੀਨੇ ਦੇ ਸੂਣ 'ਚ ਪਏ ਆ, ਤੇ ਦੁੱਧੋਂ ਛੱਡਣ ਵਾਲੇ ਟਾਈਮ 'ਚ ਦੁੱਧ ਦੇਣ ਡਈ ਆ ਕਰਮਾਂ ਵਾਲੀ।
ਠੀਕ ਆ।
ਤੇ ਥਣ ਕੱਲਾ ਕੱਲਾ ਜੀ, ਵਿਖਾ ਲਓ ਥਣ ਤੋਂ। ਤੇ ਜਦੋਂ ਉਹਨੂੰ ਮੰਗੂ ਜੀ ਸੂਣਾ ਨਾ ਇਹਨੇ, ਉਦੋਂ ਉਹਨੂੰ ਵਿਰਲੀ ਵਿਰਲੀ ਮਹੀਂ ਸੂੰਦੀ ਆ, ਪੂਰੇ ਬਾਜ਼ਾਰ 'ਚ ਸੂੰਦੀ ਆ ਜੀ।
ਹਾਂਜੀ।
ਠੀਕ ਹੈ ਜੀ, ਹਾਂ ਵਿਖਾ ਲਓ ਜੀ ਲੇਵਾ, ਥਣ ਮਾੜਾ ਜਿਹਾ ਅੱਗੋਂ ਵੀ ਦਿਖਾ ਲਓ, ਵੇਖੋ ਕੁਆਲਿਟੀ।
ਹਾਂਜੀ। ਦਿਖਾਲ ਦੇ ਜੀ।
ਠੀਕ ਹੈ ਜੀ, ਆਹ ਵਿਖਾ ਲਓ ਫਿਰ।
ਹਾਂਜੀ।
ਇਹ ਵੇਖੋ ਜੀ ਲੇਵਾ, ਐ ਕੱਲਾ ਕੱਲਾ ਥਣ ਕਿ ਨਹੀਂ?
ਠੀਕ ਆ।
ਤੇ ਸਿੰਗ ਦੇ ਵਿਖਾ ਲਓ ਫੇਰ ਇੱਕ ਵਾਰ ਵਿਖਾ ਲਓ।
ਸਿੰਗ ਦਿਖਾ ਲਓ ਜੀ ਇਹਦਾ।
ਆ ਵੇਖੋ ਜੀ, ਅਸਲ ਬੂਰੀ ਕਹਿੰਦੇ, ਬੂਰੀ ਆ ਗਈ ਜੀ। ਪੂਰੀ ਪਿੱਠ ਪਿੱਠ ਪੂੜਾ ਵਿਖਾ ਲਓ।
ਇਹਦੀ ਕੀਮਤ ਕਿੰਨੀ? ਕੀਮਤ ਇਹਦੀ?
ਕੀਮਤ ਇਹਦੀ ਕਿੰਨੀ ਕਰ ਲਈਏ ਜੀ? ਤਿੰਨਾਂ ਮਹੀਨਿਆਂ ਨੂੰ ਝੋਟੀ ਵਿਕੂਗੀ ਜੀ 1.5 ਦੇ ਲਾਗੇ ਬੰਨੇ। ਬਾਕੀ ਕੋਈ ਆਪਣੀ ਸਮਝ ਨਾ ਵੀਰ ਸਾਡਾ ਲਵੇ।
ਹਾਂਜੀ, ਠੀਕ ਆ।
ਆਪਾਂ ਝੋਟੀ 75 ਦੀ ਦੇ ਦਈਏ।
ਠੀਕ ਆ।
ਦੁੱਧ ਵੀ 3 ਕਿਲੋ ਜੇ ਤੇ ਗੱਭਣ ਜਿਹੜੀ ਆ, ਗੱਭਣ ਵੀ ਹੈਗੀ ਜੇ, 8ਵਾਂ ਮਹੀਨਾ, ਇਹਨੂੰ 15 ਤਰੀਕ ਦਾ 8ਵਾਂ ਲੱਗ ਗਿਆ ਜੀ। ਪੂਰੇ ਦਿਨਾਂ ਦਾ ਆਪਾਂ ਨੂੰ ਪਤਾ ਜੀ।
ਠੀਕ ਆ।
ਅਪ੍ਰੈਲ ਦੇ ਮਹੀਨੇ ਜਾ ਕੇ ਸੂੰਦੀ ਜੇ, ਵਿਸਾਖੀ ਤੋਂ 2-4 ਦਿਨ ਬਾਅਦ ਹੀ ਸੂਊਗੀ। ਤੇ ਇਹ ਆਪਾਂ ਝੋਟੀ ਜਿਹੜੀ ਆ ਫਿਕਸ 72 ਦੀ ਦੇ ਦਾਂਗੇ।
ਓਕੇ। ਪੂਰੇ ਦੀ?
ਹਾਂ, ਹੋਰ ਮਾਨਤਾਨ ਕਰ ਦਈਏ, ਹੋਰ ਕਰ ਦਈਏ ਕੋਈ? ਦੱਸੋ ਜੀ।
500 ਛੱਡ ਦਿਓ।
500 ਮੰਗਲੂ ਕੀ ਛੱਡਣਾ, 1000 ਹੀ ਛੱਡੀਏ ਯਾਰ, 71 ਦੀ ਦੇ।
ਹਾਂ। 71 ਦੀ।
ਹਾਂ, 70 ਦੀ ਯਾਰ ਦੇਵਾਂਗੇ ਬਸ।
70 ਦੀ ਫਿਰ।
70 ਤੋਂ ਘੱਟ ਵਾਲਾ ਵੀਰ ਮੇਰਾ ਕੋਈ ਫੋਨ ਨਾ ਲਾਵੇ, 69500 ਵਾਲਾ ਵੀ ਨਾ ਫੋਨ ਲਾਵੇ। ਠੀਕ ਹੈ ਜੀ, ਵਿਖਾਲ ਦੋ ਫੇਰ।
ਠੀਕ ਆ। ਖੋਲੋ ਜੀ ਅਗਲੀ।
ਤੇ ਆਹ ਵੀ ਤੋਕੜ ਗੱਭਣ ਆ ਜੀ ਝੋਟੀ।
ਅੱਛਾ।
ਇਹ ਜਿਹੜੀ ਝੋਟੀ ਆ ਬਹੁਤ ਵੱਡੀ ਆ, ਇਹਦੀ ਤਾਜੀ ਦੀ ਵੀਡੀਓ ਆਪਣੇ ਕੋਲੋਂ ਮਿਲ ਜੂਗੀ।
ਠੀਕ ਆ।
5 ਮਹੀਨੇ ਦੇ ਲਗਭਗ ਸੂਈ ਨੂੰ ਉਹ ਚੱਲਿਆ ਟਾਈਮ, 6 ਮਹੀਨੇ, 5-6 ਮਹੀਨੇ ਦੇ ਲਾਗੇ ਜਾ ਕੇ ਵੀਡੀਓ ਮਤਲਬ ਇਹਦੀ ਮਿਲ ਜੂਗੀ ਗੱਭਣ ਜਿਹੜੀ ਆ।
ਅੱਛਾ। ਠੀਕ ਆ।
ਤੇ ਇਹ ਝੋਟੀ ਆ ਚੌਥਾ ਮਹੀਨਾ ਲੱਗ ਚੱਲਿਆ ਗੱਭਣ ਨੂੰ, 3 ਮਹੀਨੇ ਹੋ ਗਏ ਆ।
ਹੂੰ।
ਤੇ ਦੁੱਧ ਹੋਊਗਾ ਇਹਦੇ ਕੋਲ 8 ਕਿਲੋ ਤੇ 3 ਮਹੀਨਿਆਂ ਦੀ ਚੈੱਕ ਪਾਸ ਫੁੱਲ ਗਾਰੰਟੀ ਦੇ ਆ।
ਫੁੱਲ ਗਾਰੰਟੀ, ਚੈੱਕ ਪਾਸ।
ਆਹ ਲਿਫਾਫਾ ਪਿਆ, ਅੱਜ ਹੀ ਚੈੱਕ ਕਰਾਈ ਜੀ,
ਅੱਜ ਹੀ ਕਰਾਈ ਆ, ਲਫਾਫਾ ਪਿਆ।
ਬੂਰੀ ਕੱਲ ਕਰਾਈ, ਬਾਕੀ ਕੋਈ ਚੈੱਕ ਕਰਾ ਕੇ ਖੜੇ ਜੀ। ਫੁੱਲ ਗਾਰੰਟੀ ਜੀ ਚੈੱਕ ਦੀ, ਗੱਭਣ ਦੀ ਫੁੱਲ ਗਾਰੰਟੀ ਆ ਤੇ ਪੂਰੀ ਫੁੱਲ ਵੱਡੀ ਝੋਟੀ ਆ ਜੀ।
ਠੀਕ ਆ। ਅੱਛਾ।
ਸੱਜਰ ਵੀ ਚੰਗੀ ਕੀਮਤ ਤੇ ਵਿਕੀ ਜੀ ਇਹ। ਵਿਖਾ ਲਓ ਮੰਗਲੂ ਜੀ।
ਠੀਕ ਠੀਕ ਜੋ।
ਦੁੱਧ 14 ਕਿਲੋ ਦਿੱਤਾ ਜੀ ਇਹਨੇ।
ਤਾਜੀ ਨੇ।
ਵਿਖਾ ਲਓ ਜੀ। ਥਣ ਥੁਣ ਬਹੁਤ ਚੰਗਾ, ਪੂਰੀ ਵੱਡੇ ਕੱਦ ਦੀ ਆ। ਇਹਦਾ ਮੂੰਹ ਫੜ ਕੇ ਵੇਖ ਲੈਣੀ ਜੀ। ਹੋਵੇ ਜੀ ਦੰਦਾਂ ਜੀ, ਇਹ ਜਵਾਨ ਆ ਜੀ।
ਆ ਜਵਾਨ ਏ।
ਹਾਂਜੀ ਹਾਂਜੀ, ਵਿਖਾ ਲਓ ਜੀ ਫੇਰ।
ਤੁਹਾਨੂੰ ਵੀ ਬਹੁਤ ਸੋਹਣਾ ਲੱਗਾ।
ਝੋਟੀ ਵੱਡੀ ਬਹੁਤ ਆ ਮੰਗਲੂ ਜੀ।
ਅੱਛਾ, ਇਹਦੀ ਕੀਮਤ ਕਿੰਨੀ ਕੁ ਫਿਰ?
ਕਿੰਨੇ ਕੁ ਦੀ ਦੇ ਦਈਏ ਜੀ, ਤੁਸੀਂ ਦੱਸੋ ਜੀ।
ਦੱਸ ਦਿਓ, ਤੁਸੀਂ ਦੱਸ ਦਿਓ ਅੱਜ।
ਵੇਖੋ ਜੀ ਲੇਵਾ ਲੂਵਾ ਐ ਪੂਰੇ ਲੇਵੇ ਦੀ ਵਧੀਆ।
ਠੀਕ ਆ।
ਕਿੰਨੇ ਦੀ ਦੇ ਦਈਏ ਜੀ?
ਦੱਸ ਦਿਓ, ਤੁਸੀਂ ਦੱਸ ਦਿਓ।
ਇਹਦੀ ਤਾਜੀ ਦੀ ਵੀਡੀਓ ਵੀ ਆਪਣੇ ਕੋਲੋਂ ਮਿਲ ਜੂਗੀ ਜੀ, ਜੇ ਕਿਸੇ ਵੀਰ ਨੇ ਲੈਣੀ ਹੋਵੇ। ਤੇ ਦੇ ਦਈਏ 85,000 ਦੀ ਝੋਟੀ।
ਠੀਕ ਹੈ। ਜਾਇਜ਼ ਕਰ ਦਿਓ।
ਤੁਸੀਂ ਦੱਸੋ ਜੀ, ਜੋ ਜਾਇਜ਼ ਆ, ਜੋ ਜਾਇਜ਼ ਆ ਦੱਸੋ ਜੀ। ਹਾਂਜੀ, ਦੱਸੋ ਜੀ, ਦੱਸੋ।
500 ਛੱਡ ਦਈਏ।
500 ਦਾ ਮੰਗਲੂ ਕੀ ਛੱਡਣਾ, 5000 ਛੱਡ, 80 ਦੀ ਦੇ ਦਈਏ।
ਇਹ 80 ਦੀ।
1000 80 ਚੋਂ 2 ਘੱਟ 80 ਦੀ ਦਵਾਂਗੇ ਜੀ।
ਦੋ ਘੱਟ 80 ਦੀ।
ਹਾਂ, 78,000 ਦੀ ਝੋਟੀ ਦਵਾਂਗੇ, ਬਹੁਤ ਵੱਡੀ ਝੋਟੀ ਆ।
ਠੀਕ ਆ।
ਹਾਂ, ਆਪਣੇ ਕੋਲੋਂ ਤਾਜੀ ਗਈ ਆ, ਡੇਅਰੀ ਚੋਂ ਆਈ ਆ।
ਠੀਕ ਆ।
ਤੇ ਚੌਥਾ ਮਹੀਨਾ ਜਾਣ ਡਿਆ ਜੇ।
ਗੱਬਣ ਨੂੰ ਤੇ 8 ਕਿਲੋ ਦੁੱਧ ਜੇ। ਪਹਾੜੇ ਦੇ ਮਿਲਦੀ ਸਾਡੇ ਕੋਲ ਆਣ ਕੇ ਥੋੜਾ ਜਿਹਾ ਉਪਰਾ ਕਰਨ ਡਈ ਆ, ਤੇ ਤਾਂ ਕਰਕੇ ਡੇਅਰੀ 'ਚ ਰਹਿਣ ਕਰਕੇ ਤਾਂ ਥੋੜਾ ਰੰਗ ਜਿਹੜਾ ਨਹੀਂ ਆ ਦੋਵਾਂ ਤਿੰਨਾਂ ਦਿਨਾਂ 'ਚ ਕਾਲੇ ਹੋ ਜੂਗੀ।
ਅੱਛਾ। ਠੀਕ ਆ। ਲਾਲ ਹੋ ਗਿਆ।
ਚੈੱਕ ਪਾਸ ਦੀ ਫੁੱਲ ਗਾਰੰਟੀ ਹੈ ਜੀ।
ਠੀਕ ਆ। Full guarantee.
ਠੀਕ ਹੈ ਜੀ। ਬਾਕੀ ਆਪਣਾ ਮਾਲ ਵਿਕਿਆ ਵਾ ਤੇ ਬਸ ਘਲਾਉਣਾ ਹੀ ਅੱਜ, ਤੇ ਬਾਕੀ ਤਾਜ਼ੀਆਂ ਸੂਈਆਂ ਝੋਟੀਆਂ ਲਿਆ ਕੇ ਫੇਰ ਵੀਡੀਓ ਪਾਵਾਂਗੇ।
ਹਾਂਜੀ। ਅੱਛਾ। ਠੀਕ ਆ।
ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ, ਦਿਲੋਂ ਧੰਨਵਾਦ ਆ, ਇੰਨਾ ਪਿਆਰ ਕਰਦੇ ਜੋ। ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਾਡਾ ਜੀ 9779283441, 9779283441।
ਠੀਕ ਹੈ।
ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ, ਧੰਨਵਾਦ ਆ ਵੀਰ ਜੀ ਤੁਹਾਡਾ।